ਹੋਸੀ ਭੀ ਸੱਚ। ਵਾਹਿਗੁਰੂ ਸਾਹਿਬ ਜੀ। ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਅਠ ਸਠ ਤੀਰਥ ਸਗਲ ਪੁਨ, ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਦੀਨ ਦਿਆਲ ਕਰਨ ਕਾਰਨ ਪਤਿਤ ਪਾਵਨ ਭਗਤ ਵਛਲ, ਕਰੁਣਾ ਨਿਧਾਨ ਅੰਤਰਜਾਮੀ ਗੁਰਦੇਵ ਪਿਤਾ ਭਾਣੇ ਦੇ ਮਾਲਕ, ਲੋਕ ਅਤੇ ਪਰਲੋਕ ਕੇ ਸਹਾਇਕ, ਜਾਗਤ ਜੋਤ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਮਿਲ ਬੈਠੇ ਸਤਸੰਗੀ ਜਨੋ, ਆਓ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਗਰੀਬ ਨਵਾਜ ਜੀ ਮਹਾਰਾਜ ਦੇ ਨਾਮ ਰੂਪੀ ਚਰਨਾਂ ਵਿੱਚ ਆਪਣੇ ਚਿੱਤ ਨੂੰ ਜੋੜ ਕੇ ਸਤਸੰਗਤ ਦੇ ਵਿੱਚ ਲਾਏ ਪ੍ਰਾਪਤ ਕਰਨਾ ਕਰੀ ਜੀ। ਆਓ ਪਹਿਲੇ ਸਾਰੇ ਗੱਜ ਕੇ ਗੁਰ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਹਾੜਾ ਹੈ, ਦਿਨ ਤੇ ਸਾਰੇ ਹੀ ਪਰਮੇਸ਼ਰ ਨੇ ਬੜੇ ਪਵਿੱਤਰ ਬਖਸ਼ਿਸ਼ ਕੀਤੇ ਨੇ, ਕੋਈ ਦਿਨ ਮਾੜਾ ਨਹੀਂ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਸਾਰੇ ਦਿਨ ਮਹੀਨੇ ਥਿਤ ਵਾਰ ਸਭ ਭਲੇ ਨੇ, ਜਿਹਦੇ ਤੇ ਨਜ਼ਰੇ ਸਵੱਲੀ ਹੁੰਦੀ ਹੈ ਨਿਰੰਕਾਰ ਦੀ। ਮਾਘ ਦੇ ਮਹੀਨੇ ਦੇ ਵਿੱਚ ਜਿਹੜਾ ਸੂਰਜ ਹੈ, ਕਿਉਂਕਿ ਜਿਹੜੀ ਸੰਕ੍ਰਾਂਤੀ ਇਹਦਾ ਅਰਥ ਬਦਲਦਾ ਸੰਗਰਾਂਦ, ਤੇ ਸੂਰਜ ਜਿਹੜਾ ਉਤਰਾਇਣ ਵਾਲੇ ਪਾਸੇ ਨੂੰ ਚੱਲਣਾ ਸ਼ੁਰੂ ਹੋ ਜਾਂਦਾ, ਭਾਵ ਫਿਰ ਗਰਮੀ ਦੇ ਦਿਨ ਸ਼ੁਰੂ ਹੋ ਜਾਂਦੇ ਆ। ਸੰਗਰਾਂਦ ਦਾ ਇਹ ਮਤਲਬ ਹੈ। ਅੱਜ ਸਾਰੀਆਂ ਸੰਗਤਾਂ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਬਿਰਾਜਮਾਨ ਨੇ, ਸਾਰੀਆਂ ਹੀ ਮਾਘ ਦੇ ਮਹੀਨੇ ਨੂੰ ਬੜੇ ਪਿਆਰ ਦੇ ਨਾਲ ਮਨਾ ਰਹੀਆਂ ਹਨ। ਤੇ ਸਿੱਖ ਜਗਤ ਵਿੱਚ ਮਾਘ ਮਹੀਨੇ ਦਾ ਇੱਕ ਵਿਸ਼ੇਸ਼ ਥਾਂ ਹੈ। ਜਿਸ ਤਰ੍ਹਾਂ ਮਾਘੀ ਦਾ ਮਹੀਨਾ ਆਉਂਦਾ ਹੈ ਤੇ ਸ੍ਰੀ ਮੁਕਤਸਰ ਸਾਹਿਬ ਚਾਰੀ ਮੁਕਤਿਆਂ ਦੀ ਬੜੇ ਪਿਆਰ ਨਾਲ ਯਾਦ ਮਨਾਈ ਜਾਂਦੀ ਹੈ। ਆਪ ਸਾਰੇ ਬੈਠੇ ਹੋ ਗੁਰਮੁਖੋ, ਇਹ ਚਾਲੀ ਮੁਕਤੇ ਜਿਨ੍ਹਾਂ ਨੇ ਆਪਣਾ ਜੀਵਨ ਸਮੁੱਚੇ ਮਾਨਵਤਾ ਦੇ ਲਈ ਲਾਇਆ, ਮੁਗਲ ਹਕੂਮਤ ਨਾਲ ਲੜਦਿਆਂ ਹੋਏ, ਅੱਜ ਜਿਨ੍ਹਾਂ ਦੇ ਕਾਰਨ ਅਸੀਂ ਸਾਰਾ ਹਿੰਦੁਸਤਾਨ ਸਾਰਾ ਸੁੱਖ ਮਾਣ ਰਹੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਇੱਥੇ ਆਖਰੀ ਚੌਦ੍ਹਵੀਂ ਜੰਗ ਸੀ, ਜਿਹਨੂੰ ਅੱਜ ਸਾਰੇ ਸਿੱਖ ਜਗਤ ਵਿੱਚ ਇਸ ਮਹੀਨੇ ਦੇ ਦਿਨ ਅੱਜ ਮਾਘੀ ਦਾ ਮੇਲਾ ਜਿਹੜਾ ਬੜੇ ਪਿਆਰ ਸਤਿਕਾਰ ਨਾਲ ਸੰਗਤਾਂ ਅੰਮ੍ਰਿਤ ਵੇਲੇ ਤੋਂ ਮਨਾ ਰਹੀਆਂ ਹਨ, ਇਸ਼ਨਾਨ ਕੀਤੇ ਜਾ ਰਹੇ ਹਨ ਗੁਰੂ ਕੇ ਸਰੋਵਰਾਂ ਵਿੱਚ। ਬਾਕੀ ਹਿੰਦੂ ਮਤ ਦੇ ਵਿੱਚ ਆ ਮਾਘ ਦਾ ਮਹੀਨਾ ਜਿਹੜਾ ਹੈ, ਬਾਰਾਂ ਸਾਲਾਂ ਬਾਅਦ ਕੁੰਭ ਦਾ ਮੇਲਾ ਆਉਂਦਾ, ਜੋ ਅੱਜ ਤੋਂ ਪ੍ਰਾਰੰਭ ਹੋ ਗਿਆ ਹੈ ਪ੍ਰਯਾਗਰਾਜ ਦੇ ਵਿੱਚ। ਦੂਸਰਾ, ਪੋਹ ਦੇ ਮਹੀਨੇ ਵਿੱਚ ਪੱਤਝੜ ਦੀ ਰੁੱਤ ਦੀ, ਕਿਉਂਕਿ ਛੇ ਰੁੱਤਾਂ ਨੇ ਤੇ ਹੁਣ ਰੁੱਤ ਬਦਲ ਗਈ। ਹੁਣ ਇਸ ਮਹੀਨੇ ਵਿੱਚ ਸਾਰੀ ਬਨਸਪਤੀ ਨਵੀਆਂ ਕੋਮਲਾਂ ਕੱਢੇਗੀ, ਸ਼ਾਖਾਵਾਂ ਫੁੱਟਣਗੀਆਂ, ਬਸੰਤ ਰੁੱਤ ਸ਼ੁਰੂ ਹੋ ਗਈ ਹੈ ਅੱਜ ਤੋਂ। ਪਰ ਗਰੀਬ ਨਵਾਜ਼ ਜੀ ਮਹਾਰਾਜ ਸਾਨੂੰ ਇਸ ਮਾਘ ਦੇ ਮਹੀਨੇ ਦੁਆਰਾ ਇਹ ਆਤਮਾ ਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ ਕਿ ਭਲਿਆ ਜੀਵਨ ਜਿਹੜਾ ਮਿਲਿਆ ਹੈ, ਆਤਮਾ ਨੂੰ ਉਪਦੇਸ਼ ਹੈ। ਗਰੀਬ ਨਵਾਜ਼ ਸਮਝਾਉਂਦੇ ਨੇ, ਕੋਈ ਜਲ ਵਿੱਚ ਨਹਾਉਂਦਾ, ਕੋਈ ਕਿਤੇ ਨਹਾਉਂਦਾ, ਇਹ ਸਰੀਰ ਦਾ ਇਸ਼ਨਾਨ ਹੈ ਤੇ ਸਰੀਰ ਦਾ ਇਸ਼ਨਾਨ ਵੀ ਭਲਾ ਹੈ। ਗਰੀਬ ਨਵਾਜ਼ ਜੀ ਮਹਾਰਾਜ ਦੇ ਪਾਵਨ ਬਚਨ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ਼ਨਾਨ ਕਰਨਾ ਬਾਹਰਲਾ, ਫਿਰ ਅੰਤਸ਼ਕਰਨ ਦੇ ਜੋ ਆਤਮਾ ਇਹਨੂੰ ਵੀ ਇਸ਼ਨਾਨ ਕਰਾਉਣਾ ਹੈ। ਸਾਹਿਬ ਜੀ ਕਹਿੰਦੇ ਨੇ ਜਿਹੜਾ ਬਾਹਰਲਾ ਇਸ਼ਨਾਨ ਹੈ ਉਹਦੇ ਨਾਲ ਮਨ ਤੇ ਤਨ, ਜਿਵੇਂ ਠੰਡੇ ਜਲ ਦੇ ਨਾਲ ਜਿਹੜਾ ਮਨੁੱਖ ਇਸ਼ਨਾਨ ਕਰਦਾ ਹੈ, ਸਰੀਰ ਉਹਦਾ ਚੁਸਤ ਪੁਸਤ ਅਤੇ ਤਿਆਰ ਬਰ ਤਿਆਰ ਰਹਿੰਦਾ। ਸਤਿਗੁਰੂ ਜੀ ਕਹਿੰਦੇ ਨੇ ਮਨ ਵੀ ਅਤੇ ਤਨ ਆਲਸ ਦੂਰ ਹੋ ਜਾਂਦਾ। ਫਿਰ ਨਿਰੰਕਾਰ ਦੀ ਬੰਦਗੀ ਕਰਨ ਦੇ ਨਾਲ ਜਿਹੜੀ ਆਤਮਾ ਉਹ ਵੀ ਅਰੋਗ ਅਤੇ ਸਰੀਰ ਵੀ ਅਰੋਗ ਜੀਵਨ ਬਤੀਤ ਕਰਦਾ ਹੈ। ਸਾਹਿਬ ਜੀ ਅੱਗੇ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਪਿਆਰਿਆ ਇਹ ਤੇ ਬਾਹਰਲਾ ਇਸ਼ਨਾਨ, ਪਰ ਆਤਮਾ ਨੇ ਇਸ਼ਨਾਨ ਕਿਸ ਚੀਜ਼ ਦਾ ਕਰਨਾ? ਮਾਘ ਮੱਜਨ, ਮਾਘ ਦੇ ਮਹੀਨੇ ਦੁਆਰਾ। ਮੱਜਨ ਤੋਂ ਅਰਥ ਹੈ ਇਸ਼ਨਾਨ। ਸਤ ਸੰਗਤ ਕਰਨੀ ਕਾਹਦੀ? ਸਾਧੂਆਂ ਦੀ। ਤੇ ਸਾਧੂ ਕੌਣ ਨੇ? ਜਿਹੜੇ ਨਾਮ ਬਾਣੀ ਵਿੱਚ ਰੰਗੇ ਹੋਣ। ਭਾਵੇਂ ਉਹ ਗ੍ਰਸਤ ਜੀਵਨ ਵਿੱਚ ਘਰ ਵਿੱਚ ਬੈਠਾ ਹੈ, ਜਿਹਦਾ ਜੀਵਨ ਸਾਰਾ ਦਿਨ ਪਰਮੇਸ਼ਰ ਦੀ ਬੰਦਗੀ 'ਚ ਗੁਜ਼ਰਦਾ ਹੈ, ਉਹ ਘਰ ਦੀ ਕਿਰਤ ਵੀ ਕਰਦਾ ਹੈ, ਨਾਮ ਵੀ ਜਪਦਾ, ਵੰਡ ਵੀ ਛਕਦਾ ਹੈ। ਤੇ ਵੰਡ ਛਕਣ ਦੇ ਅਰਥ ਦੋ ਨੇ ਜੀ। ਇੱਕ ਤੇ ਉਹ ਸਿਮਰਨ ਕਰਦਾ, ਆਪ ਕਰਦਾ, ਦੂਸਰਿਆਂ ਨੂੰ ਵੀ ਕਰਾਉਂਦਾ, ਇਹਨੂੰ ਵੰਡ ਛਕਣਾ ਵੀ ਕਿਹਾ ਹੈ। ਆਪ ਰੱਬ ਦੇ ਨਾਲ ਜੁੜਦਾ ਹੈ, ਦੂਸਰੇ ਨੂੰ ਵੀ ਪ੍ਰੇਰਨਾ ਕਰਦਾ, ਪਿਆਰਿਆ ਆਪਾਂ ਸਿਮਰਨ ਕਰਨਾ ਹੈ। ਉਹ ਫਿਰ ਜਿਵੇਂ ਜਿਵੇਂ ਆਪਣੀ ਕਮਾਈ ਕਰਦਾ, ਆਪਣੀ ਕਮਾਈ ਦਾ ਤਜਰਬਾ ਵੀ ਅਗਲੇ ਨੂੰ ਦੱਸਦਾ, ਭਲਿਆ ਇਹ ਸਿਮਰਨ ਕਰਨ ਦੇ ਲਾਭ ਕੀ ਨੇ।
ਸਿਮਰਨ ਕਰਦਿਆਂ ਕਰਦਿਆਂ ਜੀਵਨ ਕਿਸ ਤਰ੍ਹਾਂ ਦਾ ਸੁਹਾਵਣਾ ਬਣ ਜਾਂਦਾ ਹੈ, ਜੀਵਨ ਭਗਤਾਂ ਵਾਲਾ ਬਣ ਜਾਂਦਾ ਹੈ, ਜੀਵਨ ਮਹਾਂਪੁਰਖਾਂ ਵਾਲਾ ਬਣ ਜਾਂਦਾ ਹੈ, ਜੀਵਨ ਸੂਰਬੀਰਾਂ ਵਾਲਾ ਬਣ ਜਾਂਦਾ ਹੈ ਬੰਦਗੀ ਕਰਨ ਵਾਲੇ ਦਾ। ਤਾਂ ਹੀ ਤੇ ਸਤਿਗੁਰੂ ਜੀ ਕਹਿੰਦੇ, ਸੂਰਬੀਰ ਬਚਨ ਕੇ ਬਲੀ। ਇੱਕ ਤੇ ਸੂਰਬੀਰ ਯੋਧਾ ਹੁੰਦਾ ਨਾ ਜਿਹਨੇ ਮੈਦਾਨੇ ਜੰਗ ਵਿੱਚ ਲੜਨਾ ਹੈ। ਮਹਾਂਪੁਰਸ਼ ਵੀ ਸੂਰਬੀਰ ਯੋਧੇ ਹੁੰਦੇ ਨੇ ਜਿਨ੍ਹਾਂ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਨਾਸ਼ ਕੀਤਾ ਹੁੰਦਾ ਹੈ, ਉਹਨਾਂ ਨਾਲ ਲੜਦਿਆਂ ਜੀਵਨ ਗੁਜ਼ਾਰਦੇ ਨੇ। ਤਾਂ ਹੀ ਤੇ ਗਰੀਬ ਨਵਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਬਚਨ ਨੇ, ਧੰਨ ਜੀਉ ਤੇ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੇ। ਉਹਨਾਂ ਦਾ ਜੀਵਨ ਧੰਨ ਹੈ, ਉਹ ਵੱਡੇ ਭਾਗਾਂ ਵਾਲੇ ਹਨ। ਮੁਖ ਤੋਂ ਹਰੀ ਦਾ ਸਿਮਰਨ ਕਰਦੇ ਨੇ ਤੇ ਚਿੱਤ ਦੇ ਵਿੱਚ ਜੁੱਧ ਵਿਚਾਰ ਕਰਦੇ ਨੇ, ਜੰਗ ਲੜਨ ਦੀ। ਕਿਹਦੇ ਨਾਲ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਇੰਨੇ ਬਲੀ ਨੇ ਸਾਧ ਸੰਗਤ ਜੀ, ਇਹ ਕਿਸੇ ਨੂੰ ਨਹੀਂ ਛੱਡਦੇ। ਜਿਹਦੇ ਉੱਤੇ ਹਾਵੀ ਹੋ ਜਾਂਦੇ ਨੇ, ਭਾਵੇਂ ਕਿੱਡਾ ਵੀ ਕੋਈ ਕਹੇ ਮੈਂ ਮਹਾਤਮਾ, ਵੱਡੇ ਵੱਡੇ ਸਾਧੂ ਮਹਾਂਪੁਰਖ ਨਾਰਦ ਵਰਗੇ, ਵਿਸ਼ਵਾਮਿੱਤਰ ਵਰਗੇ, ਸ਼ਿਵਜੀ ਵਰਗੇ, ਬ੍ਰਹਮਾ, ਫਿਰ ਵਿਸ਼ਨੂੰ ਵਰਗੇ, ਸਭ ਨੂੰ ਇਹ ਮਾਇਆ ਦੇ ਜਾਲ ਦੇ ਵਿੱਚ ਆਏ, ਇਹਨਾਂ ਨੇ ਸਭ ਨੂੰ ਖਤਮ ਕਰ ਦਿੱਤਾ। ਪਰ ਜਿਹੜੇ ਮਹਾਂਪੁਰਸ਼ ਹੁੰਦੇ ਨੇ ਉਹ ਸੂਰਬੀਰ, ਉਹ ਇਹਨਾਂ ਨੂੰ ਦਲ ਮਲ ਕੇ ਰੱਖ ਦਿੰਦੇ ਨੇ। ਤਦ ਤੇ ਸਾਹਿਬ ਜੀ ਕਹਿੰਦੇ ਨੇ, ਮੁਖ ਤੇ ਹਰ ਚਿੱਤ ਮੇ ਜੁਧ ਵਿਚਾਰੇ। ਕਿਉਂ ਉਹ ਵਿਚਾਰ ਕਰਦੇ ਨੇ? ਦੇਹ ਅਨਿਤ ਨਾ ਨਿਤ ਰਹਿ। ਮਹਾਂਪੁਰਸ਼ ਕਹਿੰਦੇ ਨੇ ਦੇਹੀ ਦਾ ਕੋਈ ਮਾਨ ਕਾਹਦਾ, ਇਹ ਘੜੀ ਹੈ, ਜੇ ਪਾ ਲੈ ਦੋ ਘੜੀਆਂ ਕਿੰਨੋਂ ਤੱਕ ਹੈ, ਦਮ ਆ ਗਿਆ ਤੇ ਬੰਦਾ, ਨਹੀਂ ਤੇ ਮਿੱਟੀ। ਇਹ ਦੇਹੀ ਜਿਹੜੀ ਅਨਿਤ ਹੈ, ਇਹ ਨਾਸਵਾਨ ਹੈ। ਦੇਹ ਅਨਿਤ ਨਾ ਨਿਤ ਰਹੇ, ਇਹਨੇ ਰਹਿਣਾ ਨਹੀਂ। ਤੇ ਕੀ ਕਰਨਾ? ਜਸ ਨਾਵ ਚੜੇ ਭਵ ਸਾਗਰ ਤਾਰੇ। ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਜਸ ਕਰਦੇ ਨੇ, ਉਹ ਨਾਮ ਰੂਪੀ ਜਹਾਜ਼ ਤੇ ਆਪ ਵੀ ਚੜ੍ਹਦੇ ਨੇ। ਜਿਹੜੇ ਮਹਾਂਪੁਰਸ਼ਾਂ ਦੇ ਸੰਗੀ ਹੁੰਦੇ ਨੇ, ਸਤ ਸੰਗਤ ਕਰਨ ਵਾਲੇ ਪਿਆਰਿਓ, ਉਹ ਵੀ ਉਹ ਤਰ ਜਾਂਦੇ ਨੇ। ਉਹ ਘਰ ਵਿੱਚ ਬੈਠੇ ਬੰਦਗੀ ਕਰਨ ਵਾਲੇ ਵੀ ਮਹਾਂਪੁਰਸ਼ ਨੇ, ਜਿਹੜੇ ਆਪਣੇ ਪਰਿਵਾਰ ਵਿੱਚ ਅੰਮ੍ਰਿਤ ਵੇਲੇ ਨੂੰ ਸੰਭਾਲਦੇ ਨੇ, ਉੱਠ ਕੇ ਬੱਚਿਆਂ ਨੂੰ ਵੀ ਪਿਆਰ ਨਾਲ ਪ੍ਰੇਰਦੇ ਨੇ, ਬੱਚਿਓ ਉੱਠੋ ਗੁਰੂ ਦੇ ਪਿਆਰਿਓ, ਸਿਮਰਨ ਕਰੀਏ, ਇਹ ਜੀਵਨ ਦਾ ਪਤਾ ਨਹੀਂ ਕਦੋਂ ਚਲੇ ਜਾਣਾ, ਰੱਬ ਦੀ ਬੰਦਗੀ ਕਰੀਏ। ਉੱਠੋ ਧੀਓ, ਉੱਠੋ ਭੈਣੋ, ਉੱਠੋ ਪੁੱਤਰੋ। ਉਹ ਉਹ ਘਰ ਵਿੱਚ ਹੀ ਮਹਾਂਪੁਰਸ਼ ਨੇ, ਆਪ ਬੰਦਗੀ ਕਰਦੇ ਨੇ ਤੇ ਦੂਸਰਿਆਂ ਨੂੰ ਪ੍ਰੇਰਣਾ ਕਰਦੇ ਨੇ। ਤਾਂ ਤੇ ਸਤਿਗੁਰੂ ਜੀ ਬਚਨ ਕਰ ਰਹੇ ਨੇ, ਮਾਘ ਮਜਨ ਮਾਘ ਦੇ ਮਹੀਨੇ ਦੇ ਦੁਆਰਾ ਜਦੋਂ ਸਤਸੰਗਤ ਵਿੱਚ ਜਾਂਦੇ ਆ, ਜਿਹੜੇ ਸਤਸੰਗਤ ਗੁਰਬਾਣੀ ਪੜ੍ਹਨ ਵਾਲੇ ਮਹਾਂਪੁਰਸ਼, ਉਹਨਾਂ ਦੇ ਜਦੋਂ ਬਚਨ ਸੁਣਦੇ ਆ, ਉਦੋਂ ਆਤਮਾ ਇਸ਼ਨਾਨ ਕਰਦੀ ਹੈ। ਇਹ ਕੰਨਾਂ ਦੇ ਦੁਆਰਾ ਸ਼ਬਦ ਜਿਹੜਾ ਜਲ ਹੈ, ਕੰਨਾਂ ਦੇ ਦੁਆਰਾ ਹਿਰਦੇ ਵਿੱਚ ਜਾਂਦਾ ਹੈ ਤੇ ਆਤਮਾ ਸਰਵਣ ਕਰਕੇ ਖੇੜੇ ਵਿੱਚ ਆ ਜਾਂਦੀ। ਕੰਨ ਵੀ ਇੱਕ ਮੂੰਹ ਦਾ ਕੰਮ ਕਰਦੇ ਨੇ, ਕਿਉਂਕਿ ਸ਼ਬਦ ਤੇ ਕੰਨਾਂ ਨੇ ਸੁਣਨਾ ਹੈ ਨਾ, ਮੁਖ ਨੇ ਬੋਲਣਾ ਹੈ, ਕੰਨਾਂ ਨੇ ਸਰਵਣ ਕਰਨਾ ਹੈ, ਹਿਰਦੇ ਵਿੱਚ ਜਾਣਾ ਹੈ ਤੇ ਫਿਰ ਆਤਮਿਕ ਸ਼ਾਂਤੀ ਪ੍ਰਾਪਤ ਹੁੰਦੀ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਧੂੜੀ ਕਿਹੜੀ? ਇੱਕ ਤੇ ਧੂੜੀ ਹੈ ਨਾ, ਮਿੱਟੀ ਉੱਡਦੀ, ਉਹਨੂੰ ਧੂੜ ਕਹਿੰਦੇ ਆ। ਨਹੀਂ ਪਿਆਰਿਓ, ਉਹ ਧੂੜੀ ਤੇ ਅੱਖਾਂ ਵਿੱਚ ਵੀ ਪਈ ਅੱਖਾਂ ਖਰਾਬ, ਮੁਖ ਵਿੱਚ ਪਈ ਮੁਖ ਦੇ ਵੀ ਖਰਾਬ, ਉਹ ਧੂੜੀ ਸਰੀਰ ਤੇ ਪਈ ਮਿੱਟੀ ਹੈ। ਪਰ ਜਿਹੜੀ ਨਾਮ ਰੂਪੀ ਧੂੜੀ ਮਹਾਂਪੁਰਸ਼ਾਂ ਦੇ ਮੁਖ ਵਿੱਚੋਂ ਬਚਨ ਨਿਕਲੇ, ਸਤਸੰਗੀ ਜਨਾਂ ਦੇ ਮੁਖ ਵਿੱਚੋਂ, ਸੰਗਤ ਕਰਨ ਵਾਲਿਆਂ ਦੇ ਮੁਖ ਵਿੱਚੋਂ ਜਿਹੜੇ ਬਚਨ ਨੇ, ਉਹ ਧੂੜੀ ਜਦੋਂ ਕੰਨਾਂ ਵਿੱਚ ਦੀ ਆਤਮਾ ਨੂੰ ਜਾਂਦੀ ਹੈ ਤੇ ਆਤਮਾ ਸ਼ਬਦ ਦੇ ਵਿੱਚ ਇਸ਼ਨਾਨ ਕਰਦੀ ਹੈ। ਧੂੜੀ ਕਰ ਇਸ਼ਨਾਨ ਹਰ ਕਾ ਨਾਮ, ਹਰੀ ਦਾ ਨਾਮ ਜਿਹੜਾ ਹੈ ਉਹਨੂੰ ਫਿਰ ਜਪਣਾ ਹੈ। ਧਿਆਏ ਸੁਣ, ਨਾਲੇ ਜਪਣਾ ਨਾਲੇ ਸੁਣਨਾ ਹੈ। ਸਭਨਾ ਨੂੰ ਕਰ ਦਾਨ, ਆਪ ਵੀ ਜਪਣਾ, ਦੂਸਰੇ ਨੂੰ ਜਪਾਉਣਾ। ਆਪ ਜਪੈ ਅਵਰੈ ਨਾਮ ਜਪਾਵੈ। ਨਾਮ ਜਪਾਉਣਾ ਵੀ ਇੱਕ ਦਾਨ ਕਰਨਾ ਹੈ, ਪ੍ਰੇਰਨਾ ਕਰ ਦੇਣੀ ਹੈ ਕਿ ਭਾਈ ਨਾਮ ਜਪੀਏ, ਆਓ ਨਾਮ ਜਪ ਕੇ ਆਪਾਂ ਆਪਣਾ ਲੋਕ ਅਤੇ ਪਰਲੋਕ ਦੋਨੋਂ ਸਹੇਲੇ ਕਰ ਲਈਏ। ਆ ਸੱਚਾ ਮਾਰਗ ਚਲਦਿਆਂ, ਜਦੋਂ ਮਾਘ ਦੇ ਮਹੀਨੇ ਦੇ ਦੁਆਰਾ ਅਸੀਂ ਸਤ ਸੰਗਤ ਵਿੱਚ ਆਏ, ਇਸ਼ਨਾਨ ਕੀਤਾ, ਹਰੀ ਦਾ ਨਾਮ ਧਿਆਇਆ ਤੇ ਸੁਣਿਆ, ਆਪ ਵੀ ਜਪਿਆ ਤੇ ਦੂਸਰਿਆਂ ਨੂੰ ਜਪਾਇਆ, ਫਿਰ ਕੀ ਹੋਵੇਗਾ? ਸਾਹਿਬ ਜੀ ਕਹਿੰਦੇ ਜਨਮ ਕਰਮ ਮਲ ਉਤਰੈ। ਜਿਹੜੀ ਜਨਮ ਜਨਮਾਂਤਰਾਂ ਦੀ ਮੈਲ ਲੱਗੀ ਹੋਈ ਹੈ ਨਾ ਕਰਮਾਂ ਦੀ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਛਿਆਓ। ਇਹ ਕਾਲਾ ਹੋਇਆ ਪਿਆ, ਇਹ ਮੈਲ ਸਤ ਸੰਗਤ ਵਿੱਚ ਨਾਮ ਜਪਦਿਆਂ ਫਿਰ ਉਤਰ ਜਾਂਦੀ ਹੈ। ਮਨ ਤੇ ਜਾਏ ਗੁਮਾਨ, ਮਨ ਵਿੱਚੋਂ ਹੰਕਾਰ ਵੀ ਮਿਟ ਜਾਂਦਾ ਹੈ, ਮਨ ਦੇ ਵਿੱਚੋਂ ਹੰਕਾਰ ਮਿਟ ਜਾਂਦਾ ਹੈ ਤੇ ਫਿਰ ਉਹ ਪਰਮੇਸ਼ਰ ਦੇ ਪਿਆਰੇ ਪਰਮੇਸ਼ਰ ਨਾਲ ਅਭੇਦ ਹੋ ਜਾਂਦੇ ਨੇ। ਸੱਚਾ ਮਾਰਗ ਚਲਦਿਆਂ ਉਸਤਤ ਕਰੇ ਜਹਾਨ।
ਜਿਹੜਾ ਸੱਚ ਦਾ ਮਾਰਗ ਹੈ, ਜਿਹੜਾ ਮਨੁੱਖ ਉਹਦੇ ਤੇ ਚੱਲਦਾ ਹੈ, ਸੱਚ ਦਾ ਮਾਰਗ ਨਾਮ ਜਪਣਾ, ਫਿਰ ਜਪਾਉਣਾ, ਦੇਸ਼ ਕੌਮ ਦੀ ਖਾਤਰ ਸ਼ਹੀਦ ਹੋ ਜਾਣਾ, ਆਪਣਾ ਆਪ ਕੁਰਬਾਨ ਕਰ ਦੇਣਾ, ਇਹ ਸੱਚਾ ਮਾਰਗ ਹੈ। ਦੂਸਰਿਆਂ ਦੇ ਲਈ ਸ਼ਹੀਦ ਵੀ ਉਹ ਹੋਵੇਗਾ ਜਿਹਨੇ ਪੂਰਬਲੇ ਜਨਮ ਦੀ ਭਗਤੀ ਕੀਤੀ ਹੋਵੇ, ਨਹੀਂ ਤੇ ਹਰ ਕੋਈ ਮੌਤ ਤੋਂ ਡਰਦਾ ਪਿਆਰਿਓ। ਅੱਜ ਜਿਹੜਾ ਮਾਘੀ ਦੇ ਮਹੀਨੇ ਦੇ ਉੱਪਰ ਚਾਲੀ ਮੁਕਤਿਆਂ ਦੀ ਯਾਦ ਵਿੱਚ ਜੋੜ ਮੇਲਾ ਲੱਗ ਰਿਹਾ ਹੈ, ਉਹ ਸੱਚ ਦੇ ਮਾਰਗ ਤੇ ਚੱਲੇ, ਗੁਰੂ ਦੇ ਬਚਨ ਨੂੰ ਮੰਨਦੇ ਹੋਏ ਕੁਰਬਾਨ ਹੋ ਗਏ। ਭਾਈ ਮਹਾਂ ਸਿੰਘ ਜੀ ਵਰਗੇ, ਜਿਨ੍ਹਾਂ ਨੇ ਫਿਰ ਗੁਰੂ ਤੋਂ ਆਪਣੀ ਟੁੱਟੀ ਗੰਢਾ ਲਈ। ਸਤਿਗੁਰੂ ਜੀ ਮਹਾਰਾਜ ਜਦੋਂ ਸਾਰੇ ਸਿੰਘਾਂ ਦੇ ਕੋਲ ਦੀ ਲੰਘਦੇ ਲੰਘਦੇ ਜਿੰਨਾ ਕੋਈ ਅੱਗੇ ਹੋ ਕੇ ਲੜਿਆ, ਸ਼ਹੀਦੀ ਪ੍ਰਾਪਤ ਕੀਤੀ, ਉਹ ਕਦਮਾਂ ਦੇ ਮੁਤਾਬਕ ਸਤਿਗੁਰੂ ਜੀ ਉਹਨਾਂ ਨੂੰ ਖਿਤਾਬ ਦਿੰਦੇ ਕਿ ਮੇਰਾ ਪੰਜ ਹਜ਼ਾਰੀ, ਮੇਰਾ ਦਸ ਹਜ਼ਾਰੀ, ਮੇਰਾ ਵੀਹ ਹਜ਼ਾਰੀ। ਜਦੋਂ ਭਾਈ ਮਹਾਂ ਸਿੰਘ ਕੋਲ ਪਹੁੰਚੇ, ਬਾਕੀ ਸਭ ਸ਼ਹੀਦ ਹੋ ਚੁੱਕੇ ਸਨ। ਭਾਈ ਮਹਾਂ ਸਿੰਘ ਜੀ ਦੇ ਜਿਹੜੇ ਹਿਰਦੇ ਵਿੱਚ ਪ੍ਰਾਣ ਚੱਲ ਰਹੇ ਸੀ, ਗਰੀਬ ਨਵਾਜ਼ ਜੀ ਮਹਾਰਾਜ ਬੈਠ ਗਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਝੋਲੀ ਦੇ ਵਿੱਚ ਉਹਨਾਂ ਦਾ ਸੀਸ ਲਿਆ ਤੇ ਪੁੱਛਿਆ, ਭਾਈ ਮਹਾਂ ਸਿੰਘ ਜੀ, ਤੁਹਾਡਾ ਜੀਵਨ ਜਿਹੜਾ ਉਹਨੂੰ ਲੰਬਾ ਕਰ ਦਈਏ। ਕਹਿਣ ਲੱਗਾ, ਨਹੀਂ ਮਹਾਰਾਜ। ਹੱਥ ਜੋੜ ਕੇ ਬੇਨਤੀ ਕੀਤੀ, ਗਰੀਬ ਨਵਾਜ਼, ਸੱਚਖੰਡ ਦੇ ਦਰਵਾਜ਼ੇ ਤੇ ਜਾਂਦੇ ਆ ਤੇ ਅੱਗੋਂ ਮੋੜ ਦਿੰਦੇ ਨੇ। ਕਹਿੰਦੇ ਨੇ ਜਿਹੜੀ ਚਿੱਠੀ ਲਿਖ ਕੇ ਦਿੱਤੀ ਹੈ ਨਾ ਗੁਰੂ ਨੂੰ ਬੇਦਾਵਾ, ਉਹ ਪੜਵਾ ਕੇ ਆ, ਫਿਰ ਅੱਗੇ ਤੈਨੂੰ ਸੱਚਖੰਡ ਵਿੱਚ ਜਗ੍ਹਾ ਮਿਲੇਗੀ। ਤੇ ਗਰੀਬ ਨਵਾਜ਼ ਜੀ ਮਹਾਰਾਜ ਜੀ ਨੇ ਆਪਣੇ ਕਮਰ ਕੱਸੇ ਵਿੱਚ, ਵੇਖੋ ਸਾਧ ਸੰਗਤ ਜੀ, ਤੁਸੀਂ ਇਹ ਵਿਚਾਰ ਕਰੋ, ਪੋਹ ਦੇ ਮਹੀਨੇ ਦੀ ਸਤਿਗੁਰੂ ਜੀ ਮਹਾਰਾਜ ਜੀ ਨੇ ਅਨੰਦਪੁਰੀ ਨੂੰ ਤਿਆਗਿਆ। ਪੋਹ, ਮਾਘ, ਫੱਗਣ, ਚੇਤਰ, ਵਿਸਾਖ, ਪੰਜ ਮਹੀਨੇ ਗਰੀਬ ਨਵਾਜ਼ ਜੀ ਮਹਾਰਾਜ ਬਸਤਰ ਵੀ ਬਦਲੇ, ਕਮਰ ਕੱਸਾ ਬਦਲਿਆ, ਪਰ ਉਹ ਜਿਹੜੀ ਚਿੱਠੀ ਸੀ ਵਾਰ-ਵਾਰ ਆਪਣੇ ਕਮਰ ਕੱਸੇ ਵਿੱਚ ਰੱਖੀ ਤੇ ਉਹ ਚਿੱਠੀ ਕਮਰ ਕੱਸੇ ਵਿੱਚੋਂ ਗਰੀਬ ਨਵਾਜ ਮਹਾਰਾਜ ਨੇ ਕੱਢੀ ਤੇ ਭਾਈ ਮਹਾਂ ਸਿੰਘ ਜੀ ਦੇ ਸਾਹਮਣੇ ਪਾੜ ਦਿੱਤੀ ਤੇ ਟੁੱਟੀ ਗੰਢ ਲਈ। ਸਾਹਿਬ ਜੀ ਦੇ ਬਚਨ, ਟੂਟੀ ਗੰਢ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ, ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ। ਰੇ ਮਨ ਮੇਰੇ ਸਦਾ ਹਰ ਜਾਪ, ਅਬਨਾਸੀ ਪ੍ਰਭ ਆਪੇ ਆਪ। ਸਾਧ ਸੰਗਤ ਜੀ, ਗੁਰੂ ਦੇ ਨਾਲ ਗੰਢਣੀ ਇਹ ਮਾਘ ਦੇ ਮਹੀਨੇ ਦੁਆਰਾ ਗੁਰੂ ਜੀ ਸਾਹਿਬ ਬਚਨ ਕਰਦੇ ਤੇ ਗੁਰੂ ਦੇ ਨਾਲ ਗੰਢੀ ਕਿਵੇਂ ਜਾਵੇਗੀ? ਅਸੀਂ ਤੇ ਸਾਰੇ ਤੋੜੀ ਫਿਰਦੇ ਹਾਂ। ਕਦੇ ਗੁਰੂ ਦਾ ਬਚਨ ਮੰਨਿਆ? ਵਿਖਾਵੇ ਦੇ ਵਿੱਚ ਭਾਵੇਂ ਕਿੰਨੇ ਨੂੰ ਗੁਰੂ ਨਾਲ ਤੇ ਉਦੋਂ ਗੰਢ ਬੱਝੇਗੀ ਨਾ, ਟੁੱਟੀ ਉਦੋਂ ਗੰਢੀ ਜਾਵੇਗੀ ਨਿਰੰਕਾਰ ਨਾਲ, ਜਦੋਂ ਅਸੀਂ ਨਿਰੰਕਾਰ ਨੂੰ ਹਿਰਦੇ ਵਿੱਚ ਵਸਾ ਲਵਾਂਗੇ। ਇੱਕ ਨਿਰੰਕਾਰ ਤੋਂ ਬਿਨਾਂ ਕਿਸੇ ਦਾ ਭਰੋਸਾ ਨਹੀਂ ਰੱਖਾਂਗੇ, ਕਿਉਂਕਿ ਉਹਨੇ ਪੈਦਾ ਕੀਤਾ ਹੈ, ਜੀਵਨ ਦਿੱਤਾ ਹੈ, ਸਰੀਰ ਦਿੱਤਾ ਹੈ, ਹੱਥ ਪੈਰ ਅੰਗ ਸਭ ਦਿੱਤੇ ਨੇ ਨਿਰੰਕਾਰ ਨੇ। ਜਿਸ ਦਾ ਦੀਆ ਪਹਿਨੇ ਖਾਏ, ਤਿਸ ਆਲਸ ਕਿਉ ਬਨੇ ਮਾਏ। ਜਿਹਨੇ ਦਿੱਤਾ ਪਹਿਨਦੇ ਆ, ਜਿਹਦਾ ਦਿੱਤਾ ਖਾਂਦੇ ਆ, ਕਦੇ ਉਹਦਾ ਫਿਕਰ ਕੀਤਾ? ਸਾਨੂੰ ਕੋਈ ਦਸ ਰੁਪਈਏ ਬਾਹਰਲਾ ਦੇ ਜਾਵੇ, ਅਸੀਂ ਉਹਦੀ ਵਾਰ-ਵਾਰ ਵਾਰ-ਵਾਰ ਸ਼ਲਾਘਾ ਕਰੀ ਜਾਂਦੇ ਹਾਂ। ਕਦੇ ਵਿਚਾਰਿਆ ਇਹ ਭਲਿਓ, ਜਿਹਨੇ ਸਰੀਰ ਦਿੱਤਾ, ਜਿਨ ਜੀਓ ਪਿੰਡ ਸਭ ਕੁਝ ਦਿੱਤਾ, ਮਾਤਾ ਪਿਤਾ ਭੈਣ ਭਰਾ ਸਭ ਉਹਦੀ ਬਖਸ਼ਿਸ਼ ਹੈ, ਇਹ ਜਾਇਦਾਦਾਂ ਸਭ ਜਿਹਨੇ ਦਿੱਤੀਆਂ, ਕਦੇ ਉਹਨੂੰ ਯਾਦ ਕੀਤਾ? ਸਾਹਿਬ ਜੀ ਕਹਿੰਦੇ ਟੁੱਟੀ ਗੰਢ ਲਈਏ, ਇਸ ਮਹੀਨੇ ਦੇ ਦੁਆਰਾ ਨਾਮ ਜਪਦੇ ਆ, ਫਿਰ ਲੋਕ ਤੇ ਪਰਲੋਕ ਦੋਨੋਂ ਸੁਹੇਲੇ ਹੋ ਜਾਂਦੇ ਨੇ। ਫਿਰ ਸਾਹਿਬ ਜੀ ਕਹਿੰਦੇ ਸੱਚਾ ਮਾਰਗ ਚੱਲਦੇ ਆ, ਜਿਹੜੇ ਸੱਚੇ ਮਾਰਗ ਤੇ ਚੱਲਦੇ ਨੇ ਉਹਨਾਂ ਦੀ ਜਹਾਨ ਉਸਤਤ ਕਰਦਾ ਹੈ। ਅੱਜ ਜਿਹੜੀ ਜਗ੍ਹਾ ਤੇ ਬੈਠੇ ਆ, ਸ੍ਰੀ ਮਾਨ ਸੰਤ ਮਹਾਰਾਜ ਪੂਰਨ ਬ੍ਰਹਮ ਯੋਗੀ ਸੰਤ ਬਾਬਾ ਬਚਨ ਸਿੰਘ ਜੀ ਮਹਾਰਾਜ ਜੀ ਦਾ ਅੱਜ ਜਨਮ ਦਿਹਾੜਾ ਵੀ ਅੱਜ ਮਾਘ ਦੇ ਮਹੀਨੇ ਵਿੱਚ। ਸਾਧ ਸੰਗਤ ਜੀ, ਅੱਜ ਮਹਾਂਪੁਰਸ਼ਾਂ ਦਾ ਜਨਮ ਦਿਹਾੜਾ ਵੀ ਬਾਬਾ ਬਚਨ ਸਿੰਘ ਜੀ ਮਹਾਰਾਜ ਜੀ ਦਾ। ਤੇ ਉਹਨਾਂ ਮਹਾਂਪੁਰਸ਼ਾਂ ਨੇ ਸੱਚ ਦੇ ਮਾਰਗ ਤੇ ਚੱਲਦਿਆਂ ਅੱਜ ਆਪਾਂ ਸਾਰੇ ਉਸਤਤ ਕਰਦੇ ਹਾਂ ਮਹਾਂਪੁਰਸ਼ਾਂ ਦੀ। ਕਿਉਂ? ਉਹ ਸੱਚ ਦੇ ਮਾਰਗ ਤੇ ਚੱਲੇ। ਤੇ ਗਰੀਬ ਨਵਾਜ਼ ਜੀ ਮਹਾਰਾਜ ਇਸੇ ਪ੍ਰਥਾ ਕਰ ਬਚਨ ਕਰਦੇ ਨੇ, ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਫਿਰ ਆਪਾਂ ਸਾਰੇ ਅੱਜ ਉਸਤਤ ਉਹਨਾਂ ਦੀ ਮਹਿਮਾ ਸ਼ੋਭਾ ਵਰਣਨ ਕਰ ਰਹੇ ਹਾਂ ਗੁਰਮੁਖ ਪਿਆਰਿਓ। ਤੇ ਫਿਰ ਸਾਹਿਬ ਜੀ ਕਹਿੰਦੇ ਅਠਸਠ ਤੀਰਥ ਸਗਲ ਪੁੰਨ, ਆਪਾਂ ਅਠਾਹਠ ਤੀਰਥਾਂ ਤੇ ਨਹਾਉਣ ਜਾਂਦੇ ਹਾਂ ਨਾ, ਉਹ ਤੇ ਜਦੋਂ ਬਾਣੀ ਪੜ੍ਹਦੇ ਤੁਸੀਂ ਘਰੇ ਇਸ਼ਨਾਨ ਕਰਦੇ, ਤੁਹਾਨੂੰ ਉੱਥੇ ਹੀ ਫਲ ਪ੍ਰਾਪਤ ਹੋ ਜਾਂਦਾ ਜੇ ਤੁਸੀਂ ਬੰਦਗੀ ਕਰਦੇ ਹੋ। ਮਹਾਰਾਜ ਕਹਿੰਦੇ ਸਭ ਤੋਂ ਵੱਡੀ ਜੀਵ ਤੇ ਦਇਆ ਕਰਨੀ ਅਠਾਹਠ ਤੀਰਥਾਂ ਤੋਂ ਵੀ ਉੱਤੋਂ ਦੀ ਪੁੰਨ ਹੈ। ਅਠਸਠ ਤੀਰਥ ਸਗਲ ਪੁੰਨ, ਸਾਰੇ ਪੁੰਨ ਉਹਨਾਂ ਨੂੰ ਸਾਰੇ ਪੁੰਨ ਮਿਲਦੇ ਹਨ ਜਿਹੜੇ ਜੀਵਾਂ ਤੇ ਦਇਆ ਕਰਦੇ ਹਨ। ਜਿਵੇਂ ਕੋਈ ਪ੍ਰਾਣੀ ਬਿਮਾਰ ਪਿਆ ਹੈ, ਉਹਨੂੰ ਕੋਈ ਨਹੀਂ ਸੰਭਾਲ ਰਿਹਾ, ਉਹਨੂੰ ਦਵਾਈ ਬੂਟੀ ਦੇਣੀ, ਨਿਰੰਕਾਰ ਬਹੁਤ ਵੱਡੀ ਫਿਰ ਉਹਨੂੰ ਬਖਸ਼ਿਸ਼ ਕਰਦਾ ਹੈ। ਕੋਈ ਪਸ਼ੂ ਪੰਛੀ ਕਿਤੇ ਫੱਟੜ ਪਿਆ ਹੈ, ਉਹਨੂੰ ਤੁਸੀਂ ਸੰਭਾਲਦੇ ਹੋ, ਜੀਵ ਤੇ ਦਇਆ ਕਰਦੇ ਹੋ, ਉਸ ਜੀਵ ਵਿੱਚ ਵੀ ਨਿਰੰਕਾਰ ਹੈ ਨਾ। ਜੀਵ ਤੋਂ ਬਿਨਾਂ ਤੇ ਕੋਈ ਚੀਜ਼ ਵੀ ਨਹੀਂ, ਸਾਰਿਆਂ ਵਿੱਚ ਜੇਤੇ ਦਾਣਿਆਂ ਇਹਨਾਂ ਵਿੱਚ ਵੀ ਰੱਬ ਦਾ ਵਾਸਾ ਜੇ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਤੇ ਫਿਰ ਉਹ ਤੇ ਇੱਕ ਪਰਮੇਸ਼ਰ ਨੇ ਸਾਡੇ ਉਪਜੀਵਕਾ ਦੇ ਲਈ, ਮਨੁੱਖ ਦੀ ਉਪਜੀਵਕਾ ਲਈ ਅੰਨ ਦਾਣੇ ਇਹ ਜਿਹੜੇ ਕੰਦ ਮੂਲ ਬਣਾਏ ਨੇ, ਪਸ਼ੂ ਪੰਛੀਆਂ ਦੇ ਲਈ ਘਾਹ ਬਣਾਇਆ ਹੈ। ਪਰ ਕਿਸੇ ਜੀਵ ਤੇ ਜਦੋਂ ਮਨੁੱਖ ਦਇਆ ਕਰਦਾ ਹੈ, ਪਰ ਨਿਰੰਕਾਰ ਉਹਦੇ ਤੇ ਇੰਨਾ ਖੁਸ਼ ਹੋ ਜਾਂਦਾ ਹੈ, ਸਾਰੀਆਂ ਬਰਕਤਾਂ ਬਖਸ਼ਿਸ਼ ਕਰ ਦਿੰਦਾ ਹੈ, ਉਹਦੀ ਭਗਤੀ ਵੀ ਪ੍ਰਵਾਨ ਹੋ ਜਾਂਦੀ। ਸਾਹਿਬ ਜੀ ਕਹਿੰਦੇ ਨੇ ਜਿਸ ਨੂੰ ਦੇਵਾ ਦਇਆ ਕਰ, ਜਿਹਦੇ ਤੇ ਉਹ ਰਹਿਮਤ ਕਰ ਦੇਵੇ, ਨਾਮ ਦੀ ਦਾਤ ਦਇਆ ਕਰਕੇ ਦੇ ਦੇਵੇ, ਸੇਵਾ ਦੀ ਦਾਤ ਉਹ ਦਇਆ ਕਰਕੇ ਦੇ ਦੇਵੇ, ਸੋਈ ਪੁਰਖ ਸੁਜਾਨ। ਸੰਸਾਰ ਵਿੱਚ ਉਹ ਪੁਰਖ ਸੁਜਾਨ ਨੇ, ਸ੍ਰੇਸ਼ਟ ਨੇ, ਵੱਡੇ ਭਾਗਾਂ ਵਾਲੇ ਨੇ, ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੇ ਆਪਣੇ ਪ੍ਰਭੂ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ, ਜਿਨ੍ਹਾਂ ਜੀਵਾਂ ਨੇ ਨਾਮ ਜਪਦਿਆਂ ਜਪਦਿਆਂ ਆਪਣੇ ਜੀਵਨ ਨੂੰ ਸਵੱਛ ਤੇ ਨਿਰਮਲ ਕਰ ਲਿਆ ਹੈ, ਨਾਮ ਦੇ ਵਿੱਚ ਰੋਜ਼ਾਨਾ ਉਹਨਾਂ ਦੀ ਆਤਮਾ ਨਾਮ ਰੂਪ ਜਲ ਵਿੱਚ ਇਸ਼ਨਾਨ ਕਰਦੀ ਹੈ, ਉਹਨਾਂ ਦਾ ਲੋਕ ਵੀ ਸੁਹੇਲਾ, ਪਰਲੋਕ ਵੀ ਸਾਹਿਬ ਜੀ ਕਹਿੰਦੇ ਸੁਹੇਲਾ ਹੋ ਜਾਂਦਾ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ ਦੁਆਰਾ ਗੁਰੂ ਗਰੀਬ ਨਵਾਜ ਜੀ ਬਚਨ ਕਰਦੇ, ਭਾਈ ਉਹ ਸੁੱਚੇ ਨੇ ਜਿਨ੍ਹਾਂ ਨੇ ਨਾਮ ਜਪਿਆ, ਉਹ ਪਵਿੱਤਰ ਨੇ, ਉਹ ਵੱਡੇ ਭਾਗਾਂ ਵਾਲੇ ਨੇ, ਉਹ ਸਲਾਹੁਣ ਯੋਗ ਨੇ, ਉਹਨਾਂ ਮਹਿਮਾ ਦੇ ਯੋਗ ਨੇ ਜਿਨ੍ਹਾਂ ਨੇ ਨਾਮ ਜਪ ਕੇ ਜਿਨ੍ਹਾਂ ਤੇ ਗੁਰੂ ਪੂਰੇ ਨੇ ਕਿਰਪਾ ਕਰ ਦਿੱਤੀ, ਉਹ ਆਪਣਾ ਇੱਥੇ ਲੋਕ ਵੀ ਸੁਹੇਲਾ ਕਰ ਗਏ ਤੇ ਪਰਲੋਕ ਵੀ ਸੁਹੇਲਾ ਕਰ ਗਏ। ਪਿਆਰਿਓ, ਅੱਜ ਸਾਰੀ ਸੰਗਤ, ਸਾਰੇ ਸਿੱਖ ਜਗਤ ਵਿੱਚ ਕੀ ਸਾਰੇ ਸੰਸਾਰ ਵਿੱਚ ਮਾਘ ਦੇ ਮਹੀਨੇ ਦੇ ਇਸ਼ਨਾਨ ਹੋ ਰਹੇ ਨੇ, ਸੰਗਤਾਂ ਪੁੰਨ ਦਾਨ ਕਰ ਰਹੀਆਂ ਨੇ, ਲੰਗਰ ਚੱਲ ਰਹੇ ਨੇ। ਵੱਡੇ ਭਾਗਾਂ ਵਾਲਿਓ ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੇ ਸਥਾਨ ਤੇ ਆਪ ਜੀ ਨੇ ਆ ਕੇ ਹਾਜ਼ਰੀਆਂ ਭਰੀਆਂ ਨੇ। ਸਤਿਗੁਰੂ ਜੀ ਆਪ ਜੀ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੇ। ਹਾਜ਼ਰੀ ਤੇ ਸੰਗਤ ਦੀ ਬਹੁਤ ਥੋੜ੍ਹੀ ਹੈ, ਚਲੋ ਜਿੰਨੇ ਵੀ ਆਏ ਹੋ ਆਪ ਵਡਭਾਗੇ ਹੋ। ਉਹ ਵੱਡੇ ਭਾਗਾਂ ਵਾਲਾ ਹੀ ਸਤ ਸੰਗਤ ਦੀ ਪ੍ਰਾਪਤੀ ਕਰ ਸਕਦਾ। ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨਾਂ ਭਾਗਾਂ ਤੋਂ ਸਤ ਸੰਗਤ ਵੀ ਨਹੀਂ ਲੱਭਦੀ। ਤੇ ਮਹਾਰਾਜ ਕਹਿੰਦੇ ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨ ਸੰਗਤ, ਤੇ ਬਿਨਾਂ ਸੰਗਤ ਤੋਂ ਕੀ ਹੋਵੇ, ਮੈਲ ਭਰੀ ਜਾਵੇ ਕਾਹਦੀ, ਵਿਕਾਰਾਂ ਦੀ, ਪਾਪਾਂ ਦੀ। ਤੇ ਸਾਹਿਬ ਜੀ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਕੌਣ ਕੌਣ ਜਿਹੜੇ ਵੀ ਤਰੇ ਨੇ, ਉਹਨਾਂ ਨੇ ਸਤ ਸੰਗਤ ਦੇ ਵਿੱਚ ਆ ਕੇ ਨਾਮ ਜਪਿਆ, ਸੇਵਾ ਕੀਤੀ, ਮਹਾਂਪੁਰਸ਼ਾਂ ਦੇ ਗੁਰਬਾਣੀ ਦੇ ਬਚਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਰਵਣ ਕੀਤੇ, ਗੁਰੂ ਦੇ ਦਰਸ਼ਨ ਕੀਤੇ, ਨਿਰੰਕਾਰ ਜੋਤ ਦੇ। ਉਹ ਸੰਸਾਰ ਤੋਂ ਆਪਣਾ ਜੀਵਨ ਲੋਕ ਸੁਹੇਲੇ ਪਰਲੋਕ ਸੁਹੇਲੇ ਕਰ ਗਏ। ਸੋ ਗੁਰੂ ਕਿਰਪਾ ਕਰਨ ਸਾਰੀ ਸੰਗਤ ਤੇ, ਸਮੂਹ ਨਗਰ ਤੇ, ਸਮੂਹ ਇਲਾਕੇ ਤੇ ਸਰਬੱਤ ਮਾਈ ਭਾਈ ਤੇ ਰਹਿਮਤ ਬਣੀ ਰਵੇ। ਇਹ ਸਾਲ ਸਾਰਿਆਂ ਦਾ ਚੜ੍ਹਦੀ ਕਲਾ ਵਿੱਚ ਬਤੀਤ ਹੋਵੇ, ਸਭ ਦੇ ਘਰ ਵਿੱਚ ਪਿਆਰ, ਇਤਫਾਕ, ਸ਼ਾਂਤੀ ਬਣੀ ਰਵੇ, ਮਹਾਂਪੁਰਸ਼ਾਂ ਜੀ ਦੀ ਵੀ ਕਿਰਪਾ ਬਣੀ ਰਵੇ ਸੰਗਤਾਂ ਤੇ। ਜਿੰਨੀਆਂ ਆਪ ਸੰਗਤਾਂ ਆਈਆਂ ਅੱਜ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ ਦੀ ਸਭ ਨੂੰ ਲੱਖ ਲੱਖ ਵਧਾਈ। ਧੰਨ ਧੰਨ ਬਾਬਾ ਬਚਨ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਵੀ ਵਧਾਈ ਆਪ ਸੰਗਤਾਂ ਨੂੰ। ਗਰੀਬ ਨਵਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਦੀ ਵੀ ਰਹਿਮਤ ਬਣੀ ਰਵੇ, ਸਦਾ ਹੀ ਆਪ ਚੜ੍ਹਦੀਆਂ ਕਲਾ ਵਿੱਚ ਰਹੋ ਜੀ ਅਤੇ ਰਹਿਮਤਾਂ ਬਣੀਆਂ ਰਹਿਣ। ਵਡਭਾਗੇ ਹੋ ਗੁਰਮੁਖਾਂ ਦੇ ਮੇਲ ਸਹੀ, ਆਪਾਂ ਕਹਿੰਦੇ ਸਹੀ ਪਿਆਰੇ ਮੇਲੀ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਾ। ਸਾਧ ਸੰਗਤ ਜੀ, ਸਾਰਿਆਂ ਤੇ ਗੁਰੂ ਦੀ ਕਿਰਪਾ ਬਣੀ, ਨਿੰਦਕਾਂ ਦੁਸ਼ਟਾਂ ਦੋਖੀਆਂ ਦੀ ਸੰਗਤ ਤੋਂ ਆਪ ਦੂਰ ਗਰੀਬ ਨਵਾਜ ਰੱਖੇ, ਵਡਭਾਗੇ ਬਣੇ ਰਹੋ ਜੀ। ਆਓ ਸਾਰੇ ਗੱਜ ਵੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਗੁਰਮੁਖ ਪਿਆਰੇ ਬੱਚੇ ਜੋ ਆਪਣੇ ਪਾਵਨ ਸਥਾਨ ਤੇ ਕੀਰਤਨ ਸਿੱਖਦੇ ਨੇ, ਵਿੱਦਿਆ ਪੜ੍ਹਦੇ ਨੇ, ਹੁਣ ਆਪ ਸੰਗਤਾਂ ਦੇ ਦਰਮਿਆਨ ਗੁਰੂ ਕਾ ਕੀਰਤਨ ਕਰਨਗੇ ਜੀ।
ਤੇ ਅਸੀਂ ਬੇਨਤੀ ਕਰਦੇ ਹਾਂ ਸ੍ਰੀ ਸ਼ਾਮ ਸੁੰਦਰ ਪਟਵਾਰੀ ਸਾਹਿਬ ਜੀ ਨੂੰ ਆ ਕੇ ਮਹਾਂਪੁਰਸ਼।